रोलिंग रोलिंग बैन साहब ओ यार कैमरा के तरफ आराम से सर आराम आराम कैमरा थोड़ा 1 2 3 4 5 करो बे शुरू हां रोल है जी करो बैन साहब जथार रवाना कंधे से आज माथा बीच में फिनलैंड ਅ ਨਗਰ ਦੇ ਡਾਇਰੈਕਟਰ ਹਲੇ ਤੱਕ ਫੀਡਬੈਕ ਹੋਰ ਕਿਵੇਂ ਦੇਖਦੇ ਹੋ ਜੀ ਥੋੜਾ ਥੱਲੇ ਕਰ ਲੈ ਮੈਨੂੰ ਥੋੜਾ ਫੇਸ ਥੱਲੇ ਕਰ ਫੇਸ ਪੰਜਾਬ ਸਿੱਖਿਆ ਕ੍ਰਾਂਤੀ ਦੇ ਵਿੱਚ ਅੱਜ ਇੱਕ ਹੋਰ ਜਿਹੜੀ ਕਾਮਯਾਬੀ ਹੈ ਉਹ ਜੁੜਦੀ ਹੈ ਜਦੋਂ ਸਾਡਾ ਪ੍ਰਾਇਮਰੀ ਟੀਚਰਸ ਜਿਹਨੂੰ ਆਪਾਂ ਸਾਡੇ ਪੂਰੇ ਐਜੂਕੇਸ਼ਨ ਸਿਸਟਮ ਦਾ ਮੁੱਢਲਾ ਬੇਸ ਕਹਿੰਦੇ ਆ ਜਿੱਥੋਂ ਸਾਡੀ ਸਾਰੀ ਪਨੀਰੀ ਤਿਆਰ ਹੁੰਦੀ ਹੈ ਪ੍ਰਾਇਮਰੀ ਟੀਚਰਸ ਦਾ ਤੀਜਾ ਬੈਚ ਤੇ ਓਵਰ ਆਲ ਸਾਡੇ ਡਿਪਾਰਟਮੈਂਟ ਦਾ 10ਵਾਂ ਬੈਚ ਅੱਜ ਜਿਹੜਾ ਹੈ ਉਹ ਫਿਨਲੈਂਡ ਲਈ ਰਵਾਨਾ ਹੋਇਆ ਜਿਸ ਦੇ ਵਿੱਚ 77 ਟੀਚਰਸ 72 ਟੀਚਰਸ ਫ্রম 올 ਓਵਰ ਦਾ ਪੰਜਾਬ ਇੱਕ ਮੈਰੀਟੋਰੀਅਸ ਸਿਲੈਕਸ਼ਨ ਦੇ ਬੇਸ ਦੇ ਉੱਤੇ ਪੰਜਾਬ ਦੇ ਕੋਨੇ ਕੋਨੇ ਤੋਂ ਮਾਨਸੇ ਤੋਂ ਗੁਰਦਾਸਪੁਰ ਤੋਂ ਅੰਮ੍ਰਿਤਸਰ ਤੋਂ ਤਰਨਤਾਰਨ ਤੋਂ ਜਲੰਧਰ ਤੋਂ ਰੋਪੜ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਮੈਰਿਟ ਦੇ ਉੱਤੇ 72 ਟੀਚਰਸ ਜਿਹੜੇ ਆ ਉਹ ਅੱਜ ਅਸੀਂ ਰਵਾਨਾ ਕੀਤੇ ਆ ਫਿਨਲੈਂਡ ਦੇ ਲਈ 29 ਨਵੰਬਰ ਤੱਕ ਇਹਨਾਂ ਦੀ ਟ੍ਰੇਨਿੰਗ ਹੋਊਗੀ ਤੇ ਫਿਨਲੈਂਡ ਦੇ ਜਿਹੜੀ ਯੂਨੀਵਰਸਿਟੀ ਆਫ ਟੁਰਕੂ ਹੈ ਉਸ ਦੇ ਵਿੱਚ ਸਰਕਾਰੀ ਯੂਨੀਵਰਸਿਟੀ ਉੱਥੇ ਦੀ ਉੱਥੇ ਜਿਹੜੀ ਇਹ ਟ੍ਰੇਨਿੰਗ ਚੱਲੂਗੀ ਇਹ ਸਾਡਾ ਤੀਜਾ ਬੈਚ ਹੈ ਤੇ ਐਕਿਊਮੂਲੇਟਿਵਲੀ ਪੂਰੇ ਡਿਪਾਰਟਮੈਂਟ ਦਾ ਦਸਵਾਂ ਬੈਚ ਹੈ ਮੈਂ ਸਮਝਦਾ ਕਿ ਤੁਸੀਂ ਅਕਸਰ ਜਾ ਕੇ ਜਦੋਂ ਤੁਸੀਂ ਗਰਾਊਂਡ ਹਿੱਟ ਕਰਦੇ ਕਲੇ ਹੁਣ ਸਾਡਾ 500 ਤੋਂ ਵੱਧ ਅਧਿਆਪਕ ਵਿਦੇਸ਼ ਤੋਂ ਟ੍ਰੇਨਡ ਹੈ ਉਦੇ ਨਾਲ ਪੂਰੇ ਮੈਕਮੇ ਦਾ ਕੌਨਫੀਡੈਂਸ ਸਾਡੇ ਅਧਿਆਪਕ ਵਰਗ ਦਾ ਕੌਨਫੀਡੈਂਸ ਜਰੂਰ ਜਾ ਕੇ ਮੈਂ ਡਾਇਲੌਗ ਵਰ ਟੀਚਰਸ ਕਰਦਾ ਤਾਂ ਉਹ ਟੀਚਰਸ ਦੱਸਦੇ ਕਿ ਇਹਦਾ ਜ਼ਮੀਨੀ ਜੋ ਫੀਡਬੈਕ ਹੈ ਉਹ ਬਹੁਤ ਤਕੜਾ ਹੈ ਪੇਰੈਂਟਸ ਦੇ ਵਿੱਚ ਇੱਕ ਕੌਨਫੀਡੈਂਸ ਆਂਦਾ ਜਿਸ ਪਿੰਡ ਦਾ ਅਧਿਆਪਕ ਜਾਂਦਾ ਉਸ ਪਿੰਡ ਦੇ ਵਿੱਚ ਕੌਨਫੀਡੈਂਸ ਆਂਦਾ ਤੇ ਅਸੀਂ ਵੈਸੇ ਹੀ ਦੇਖਦੇ ਆਪਾਂ ਵੀ ਦੇਖ ਜਾਂ ਜੀਵਨ 'ਚ ਜਦੋਂ ਵੀ ਅਸੀਂ ਕਿਤੇ ਆਪਣੇ ਸ਼ਹਿਰ ਤੋਂ ਹੀ ਬਾਹਰ ਜਾਈਏ ਤਾਂ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਇੱਥੇ ਤਾਂ ਸਰਕਾਰ ਅਧਿਆਪਕਾਂ ਨੂੰ ਦੇਸ਼ ਤੋਂ ਬਾਹਰ ਭੇਜਦੀ ਹੈ ਤੇ ਦੁਨੀਆ ਦਾ ਜਿਹੜਾ ਬੈਸਟ ਆ ਪ੍ਰਾਇਮਰੀ এডੂਕੇਸ਼ਨ ਮਾਡਲ ਹੈ ਫਿਨਲੈਂਡ ਉਥੇ ਪੀਪੀ ਚ ਸਰ ਇਹਦਾ ਐਜੂਕੇਸ਼ਨ ਨੂੰ ਫਰਕ ਆਇਆ ਤਾਂ ਚਾਰ ਸਾਲ ਦੇ ਵਿੱਚ ਬਿਲਕੁਲ ਆਇਆ ਜੀ ਤੁਸੀਂ ਸਰਕਾਰੀ ਤੁਸੀਂ ਕੱਲਾ ਜੇ ਦੇਖੋ ਆ ਮੇਰੀ ਗੱਲਾਂ ਤੇ ਯਕੀਨ ਨਾ ਕਰੋ ਕੁਝ ਮਾਫ ਕਰேன் ਤੁਹਾਡੇ ਸਾਹਮਣੇ ਰੱਖ ਰਹੇ ਆ ਜਿਵੇਂ ਕਿ ਭਾਰਤ ਸਰਕਾਰ ਹੀ ਅਸੈਸਮੈਂਟ ਸਰਵੇ ਕਰਾਂਦੀ ਹੈ ਉਹਦੇ ਵਿੱਚ ਪੰਜਾਬ ਨੰਬਰ 1 ਤੇ ਐਂਡ ਵੀ ਹੈਵ ਪਰਫਾਰਮ ਬੈਟਰ ਦੈਨ ਕੇਰਲਾ ਐਂਡ ਵੀ ਹੈਵ ਵੇ ਹੈਡ ਅਸੀਂ ਬਾਕੀ ਸਟੇਟਾਂ ਦੇ ਨਾਲੋਂ ਬਹੁਤ ਜ਼ਿਆਦਾ ਅੱਗੇ ਆ ਦੂਜਾ ਫਿਰ ਤੁਸੀਂ ਕਹੋਗੇ ਅੱਛਾ ਸਰਵੇ ਆ ਗਿਆ ਜੀ ਇਹ ਤਾਂ ਪਹਿਲਾਂ ਵੀ ਆਉਂਦੇ ਸੀ ਕਰੀ ਪਹਿਲੇ ਫਿਰ ਉਸ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਸੀਜ਼ ਹੁੰਦੀ ਹੈ ਤੁਹਾਡੇ ਰਿਜ਼ਲਟਸ ਨਤੀਜੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚੇ NEET JEE ਐਡਵਾਂਸ JEE ਮੇਨਸ ਉਹਦੇ ਵਿੱਚ ਵੀ ਸ਼ਾਨਦਾਰ ਜਿਹੜੇ ਹੈ ਪੰਜਾਬ ਦੇ ਬੱਚਿਆਂ ਨੇ ਪਰਫਾਰਮ ਕੀਤਾ ਇਹ ਆਪਣੇ ਆਪ ਹੀ ਦਰਸਾਉਂਦਾ ਹੈ ਕਿ ਸਾਡੇ ਜਿਹੜਾ ਹੈ ਸਿੱਖਿਆ ਸਿਸਟਮ ਜਿਹੜਾ ਹੈ ਉਹਦੇ ਵਿੱਚ ਵੱਧ ਬਹੁਤ ਬਹੁਤ ਜ਼ਿਆਦਾ ਸੁਧਾਰ ਹੋਇਆ ਹੈ ਆ ਸਭ ਨੈਕਸਟ ਪਲਾਨ ਕੀ ਹੈਗਾ ਹੋਰ ਵੀ ਕਿਤੇ ਦਾ ਪਲਾਨ ਕਰ ਰਹੇ ਹਾਂ ਜੀ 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 ਵੇ ਸਾਡੇ ਪਿਛਲੇ ਹਫਤੇ ਹੀ ਸਾਡੇ ਜਿਹੜੇ ਸਾਡੇ ਹੈਡਮਾਸਟਰਸ ਹੈ ਉਹ ਅਹਮਦਾਬਾਦ ਗਏ ਹੋ ਅੱਜ ਵਾਪਸ ਆ ਰਹੇ ਹੈ ਇਹ ਸਾਡੇ ਫਿਨਲੈਂਡ ਜਾ ਰਹੇ ਹੈ ਪ੍ਰਿੰਸੀਪल्स ਦਾ ਬੈਚ ਵੀ ਤਿਆਰ ਹੈ ਮੋਰ ਸਾਹਿਬ ਮਾਈਕ ਤੁਸੀਂ ਵੀ ਤੁਸੀਂ ਦੇਖੋ ਕਿ ਹਮੇਸ਼ਾ ਅਗੇ ਹੁੰਦਾ ਸੀ ਕਿ ਜਿਹੜੇ ਫੋਰਨ ਟੂਰਸ ਹੁੰਦੇ ਸੀ ਉਹ ਸਿਰਫ ਅਤੇ ਸਿਰਫ ਮਿਨਿਸਟਰਸ ਹੀ ਆਫੀਸਰਸ ਦੇ ਹੁੰਦੇ ਸੀ ਸਾਡੇ ਡਿਪਾਰਟਮੈਂਟ ਦੇ ਵਿੱਚ ਇਹ ਸਾਡਾ 10ਵਾਂ ਬੈਚ ਹੈ ਤੇ ਅਸੀਂ ਆਪਣੇ ਹਰ ਵਰਗ ਦੇ ਟੀਚਰ ਪ੍ਰਾਇਮਰੀ ਵਰਕ ਸਕੈਂਡਰੀ ਐਂਡ ਪ੍ਰਿੰਸੀਪਲ ਸਭ ਨੂੰ ਜਿਹੜਾ ਮੌਕਾ ਦਿੱਤਾ। ਮੈਂ ਸਭ ਇੱਕ ਲਾਸਟ ਇੱਕਸ ਵਾਲੇ ਆ ਕਿ ਜਿੱਥੇ ਵੀ ਤੁਸੀਂ ਕੰਟਰੀ ਚੂਸ ਕਰਦੇ ਹੋ ਜਾਂ ਕੋਈ ਯੂਨੀਵਰਸਿਟੀ ਚੂਸ ਕਰਦੇ ਹੋ ਉਹਦੀ ਸਪੈਸ਼ਲਿਟੀ ਉਹਦੀ ਉਹਦਾ ਵਰਕਆਊਟ ਉਹਦਾ ਗਰਾਊਂਡ ਉਹਦੇ ਰਿਸਰਚ ਚੈੱਕ ਕਰਦੇ ਹੋ ਜਾਂ ਕੀ ਖਾਸ ਬਿਲਕੁਲ ਬਿਲਕੁਲ ਐਂਡ ਵੀ ਚੂਸ ਦ ਬੈਸਟ ਅਨਕર્ડ ਜਿਹਵੇਂ ਅਨਡਾਊਟਡਲੀ ਬੈਸਟ ਹੋਵੇ ਜਿਹੜਾ ਅਨਕੁਐਸਨੇਬਲੀ ਬੈਸਟ ਹੋਵੇ ਫਾਰ ਐਗਜ਼ਾਮਪਲ ਤੁਸੀਂ ਅਗਰ ਪ੍ਰਾਇਮਰੀ ਐਜੂਕੇਸ਼ਨ ਦੀ ਗੱਲ ਕਰੋਗੇ ਤਾਂ ਫਿਨਲੈਂਡ ਦੇ ਲਾਗੇ ਸ਼ਾਗੇ ਵੀ ਕੋਈ ਨਹੀਂ ਹੈਗਾ ਤਿੰਕਿਆ ਜੇ ਦਨ ਵੈਨ ਯੂ ਸੇ ਅਬਾਊਟ ਅ ਪ੍ਰਿੰਸੀਪਲ ਟ੍ਰੇਨਿੰਗਸ ਤਾਂ ਜਿਹੜੀ ਪ੍ਰਿੰਸੀਪਲਸ ਟ੍ਰੇਨਿੰਗ ਅਕੈਡਮੀ ਸਿੰਗਾਪੁਰ ਹੈ ਯਾਨੀ ਅਮਰੀਕਾ ਤੇ ਯੂਕੇ ਤੇ ਆਸਟ੍ਰੇਲੀਆ ਉਹ ਆਪਣੇ ਪ੍ਰਿੰਸੀਪਲਸ ਉੱਥੇ ਭੇਜਦੇ ਨੇ ਐਂਡ ਵੈਨ ਯੂ ਟਾਕ ਅਬਾਊਟ ਦ ਲੀਡਰਸ਼ਿਪ ਜਿਹੜਾ ਪ੍ਰੋਗਰਾਮ ਅਸੀਂ ਹੈਡਮਾਸਟਰਸ ਨੂੰ ਭੇਜ ਰਹੇ ਹਾਂ ਤਾਂ ਆਈ ਐਮ ਅਹਮਦਾਬਾਦ ਆਈ ਐਮ ਅਹਮਦਾਬਾਦ ਜਦੋਂ ਮੈਂ ਹੈਡਮਾਸਟਰਸ ਜਦੋਂ ਆਈ ਹਾਂ ਉੱਥੋਂ ਟ੍ਰੇਨਿੰਗ ਲੈ ਕੇ ਜਾਨ ਵੇਲੇ ਉਦਾਸ ਸੀ ਕਿ ਕਹਿੰਦੇ ਤੁਸੀਂ ਪ੍ਰਾਇਮਰੀ ਟੀਚਰਸ ਨੂੰ ਫਿਨਲੈਂਡ ਭੇਜਦਾ ਪ੍ਰਿੰਸੀਪਲਸ ਨੂੰ ਸਿੰਗਾਪੁਰ ਭੇਜਦਾ ਸਾਨੂੰ ਦੋਈ ਸਿਰਫ ਜਦੋਂ ਵਾਪਸ ਆਏ ਤਾਂ ਜਦੋਂ ਮੈਂ ਅਕੇਲੇ ਹਮੇਸ਼ਾ ਜਾਣ ਤੋਂ ਪਹਿਲਾਂ ਤੇ ਵਾਪਸੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਆਂ ਕਿ ਜਦੋਂ ਵਾਪਸ ਆਏ ਮੈਂ ਉਹਨਾਂ ਨੂੰ ਪੁੱਛਿਆ ਕਹਿੰਦੇ ਸਰ ਸਾਨੂੰ ਪਤਾ ਲੱਗਿਆ ਕਿ ਅਨੇਕਲੇ ਜਦੋਂ ਅਸੀਂ ਜਾ ਕੇ ਉੱਥੇ ਟ੍ਰੇਨਿੰਗ ਕਰ ਰਹੇ ਸੀ ਤਾਂ ਦੁਪਹਿਰੇ ਜਰੂਰ ਲੰਚ ਹੁੰਦਾ ਸੀ ਕਿ ਅਸੀਂ ਜਦੋਂ ਕੈਂਟੀਨ 'ਚ ਬੈਠ ਕੇ ਲੰਚ ਕਰਦੇ ਸੀ ਉਹ ਉਹਦੇ ਦੇਖਦੇ ਸੀ ਤੇ ਸਾਨੂੰ ਬਾਕੀ ਜਿਹੜੇ ਐਮ ਐਨ ਸੀਜ਼ ਐ ਕੋਈ ਰਿਲਾਇੰਸ ਤੋਂ ਆਇਆ ਕੋਈ ਹੋਰ ਵੱਡੀਆਂ ਮੈਂਸੀਸ ਤੋਂ ਆਇਆ ਤਾਂ ਸੁਣ ਕੇ ਹੈਰਾਨ ਹੋਗੇ ਕਿ ਪੰਜਾਬ ਸਰਕਾਰ ਦੇ ਸਰਕਾਰੀ ਟੀਚਰਸ ਆਏ ਦੈਟ ਆਈ ਐਮ ਅਹਮਦਾਬਾਦ ਚ ਦੋ ਦੋ ਸਾਲ ਦਾ ਸਮਾਂ ਨਹੀਂ ਮਿਲਦਾ ਲੀਡਰਸ਼ਿਪ ਐਂਡ ਜਿੰਨੇ ਬਿਗ ਕਾਰਪੋਰੇਟ ਹਾਊਸਸ ਹੈ ਉਹ ਆਪਣੇ ਮਹਿੰਗੇ ਤੋਂ ਮਹਿੰਗੇ ਸੀਈਓਜ਼ ਨੂੰ ਜਿਹਨੂੰ ਲੱਖਾਂ ਰੁਪਏ ਦਾ ਖਾਵਾ ਦਿੰਦੇ ਨੇ ਉੱਥੇ ਭੇਜਦੇ ਨੇ ਲੀਡਰਸ਼ਿਪ ਵਰਲਡ ਓਵਰ ਤਾਂ ਅਸੀਂ ਆ ਤਿੰਨ ਜਿਹੜੇ ਬੈਸਟ ਇੰਸਟੀਚਿਊਟਸ ਆ ਉੱਥੇ ਐਂਡ ਐਂਡ ਇਹ ਇਹ ਹੈ ਇਹ ਹੈ ਕਿ ਤਹੋਗੀ ਵਿਦੇਸ਼ ਟ੍ਰੇਨਿੰਗ ਜਿਹੜੀ ਸਾਡੀ ਇਨ ਹਾਊਸ ਟ੍ਰੇਨਿੰਗਸ ਹੈ ਅਸੀਂ ਉਹਦੇ ਵਿੱਚ ਵੀ ਬਹੁਤ ਸੁਧਾਰ ਕੀਤਾ ਹੈ ਐਸਸੀਆਰਟੀ ਨਾਲ ਜਿਹੜਾ ਇਨ ਹਾਊਸ ਟ੍ਰੇਨਿੰਗਸ ਹੈ ਉਹਦੇ ਵਿੱਚ ਕਾਫੀ ਮੰਤਰੀ ਜੀ ਮੰਤਰੀ ਜੀ ਜਿੱਥੇ ਤੱਕ ਆਊਟ ਕਰ ਰਹੇ ਟੀਚਰਸ ਨਾਲ ਗੱਲ ਕੀਤੀ ਉਹ ਕਹਿੰਦੇ ਕੈਰੀਕੂਲਮ ਬਹੁਤ ਅੱਛਾ ਸਾਡਾ ਵੀ ਜੈਸ ਫਿਨਲੈਂਡ ਜਾ ਰਹੇ ਆ ਸਾਡਾ ਆਪਣਾ ਕੈਰੀਕੂਲਮ ਵੀ ਬਹੁਤ ਅੱਛਾ ਹੈ ਪਰ ਕਿਤੇ ਨਾ ਕਿਤੇ ਜਿਹੜੀ ਕਮੀ ਹੈਗੀ ਉਹ ਇਹ ਹੈ ਕਿ ਅਟਰੈਕਟ ਨਹੀਂ ਕਰ ਪਾ ਰਹੇ ਸਟੂਡੈਂਟਸ ਨੂੰ ਜਿਹਦਾ ਨਫਰੀ ਅਟਰੈਕਟ ਐਡਮਿਸ਼ਨਸ ਕਰ ਲਿਆ ਉਹ ਸਾਡੇ ਸਾਡੇ ਦੇਖੋ ਇਹ ਵੀ ਸਾਡੇ ਕੋਲ ਫਿਰ ਵੀ ਸਾਡੇ ਕੋਲ ਜ 28 ਲੱਖ ਬੱਚੇ ਪਹਿਲਾਂ 28 ਲੱਖ ਬੱਚਿਆਂ ਨੂੰ ਹੀ ਇਸ ਅਸਿਨ এডੂਕੇਸ਼ਨ ਪ੍ਰੋਵਾਈਡ ਕਰੀ ਫਸਟੋ ਚੈਲੰਜ ਹੈ ਸਾਡੇ ਕੋਲ ਹਰ ਇਅਰ ਆਫਟਰ ਇਅਰ ਜਿਹੜੇ ਬੱਚਿਆਂ ਦੀ ਗਿਣਤੀ ਵੀ ਵਧ ਰਹੀ ਹੈ ਤੇ ਬੱਚਿਆਂ ਦੇ ਰਿਜ਼ਲਟ ਵੀ ਸ਼ਾਨਦਾਰ ਹੋਰਜੋਤ ਜੀ ਪਹਿਲਾਂ ਬਹੁਤ ਸਾਰੇ ਬੈਚ ਭੇਜਿਆ ਉਸ ਦੀ ਰਿਫਲੈਕਸ਼ਨ ਕੀ ਨਜ਼ਰ ਆ ਰਹੀ ਹੈ ਫਿਲਹਾਲ ਦੀ ਕਲੀ এডੂਕੇਸ਼ਨ ਜੀ ਤੁਮ ਨਜ਼ਰ ਮੈਂ ਤਸਵੀਰ ਤਾਂ ਹੈ ਜੀ ਕਿ ਨੰਬਰ 1 ਆ ਗਿਆ ਰਿਜ਼ਲਟ ਆ ਗਿਆ ਜੇਈ ਮੈਡਸ ਆ ਗਿਆ ਤੁਸੀਂ ਕਦੀ ਸੁਣਿਆ ਸੀ ਕਿ ਵੀ ਅੱਛਾ ਇਸ ਸਾਲ ਫੇਰ ਰਿਜ਼ਲਟ ਆਓਗੇ ਪਿਛਲੇ ਸਾਲ ਦਾ ਅੰਕੜਾ ਪਾਰ ਕਰਾਂਗੇ ਦੇਖੋ ਇੱਕ ਇੱਕ এডੂਕੇਸ਼ਨ ਸਿਸਟਮ ਦਾ ਮਾਬਦੰਦ ਕੀ ਹੈ ਕਿ ਤੁਸੀਂ ਕਿਵੇਂ ਜਿਹੜੇ ਕੰਪੀਟੀਸ਼ਨ ਐਗਜ਼ਾਮਸ ਹੁੰਦੇ ਨੇ ਫਿਰ ਤੁਸੀਂ ਕੰਪੀਟੀਸ਼ਨ ਨਹੀਂ ਮੈਂ ਕੰਪੀਟੀਟਿਵ ਐਗਜ਼ਾਮਸ ਨਹੀਂ ਦੇਖਨੇ ਮੈਂ ਬੋਰਡ ਦੇ ਨਤੀਜੇ ਦੇਖਨੇ ਆ ਬੋਰਡ ਦੇ ਨਤੀਜੇ ਚ ਆ ਜੋ ਨੋਟ ਓਨਲੀ ਦਾ ਨੰਬਰ ਆਫ ਕਿ ਕੌਣ ਫਸਟ ਸੈਕੰਡ ਥਰਡ ਆਇਆ 90% ਤੋਂ ਅੱਜ ਤੱਕ ਸਭ ਤੋਂ ਵੱਧ ਬੱਚੇ ਅਬਵ 80% ਹੁਣ ਅਬਵ 70% ਹੁਣ ਅਕ੍ਰੋਸ ਯਾਨੀ ਅਸੀਂ ਉਹਦਾ ਜਿਹੜਾ ਐਨਲਿਸਿਸ ਕਰਦੇ ਆ ਤਾਂ ਹਰ ਪੱਖੋਂ ਕਰਦੇ ਆ ਸਿਰਫ ਇਹ ਨਹੀਂ ਕਿ ਜਿਹੜੇ ਟੌਪ 10 ਬੱਚੇ ਆ ਗਏ ਉਹਨਾਂ ਨੂੰ ਸੀ ਪਰ ਹਾਂ ਪਰ ਜਿਹੜੇ ਆਖਰੀ 10 ਬੱਚੇ ਆ ਉਹ ਸਾਡਾ ਲੈਵਲ ਕੀ ਹੈ ਕਿਵੇਂ ਹੈ ਲੋਇਸ ਰਿਜ਼ਲਟ ਦਾ ਕੀ ਸਟੇਟਸ ਹੈ ਕਿੰਨੇ ਬੱਚੇ ਬਿਫੋਰ 40% ਸੀ ਹੁਣ ਕਿੰਨੇ ਆ ਤੇ ਅਕ੍ਰੋਸ ਆਲ ਪੈਰਾਮੀਟਰ ਰਿਜ਼ਲਟ ਨੇ ਬਹੁਤ ਸ਼ਾਨਦਾਰ ਠੀਕ ਹੈ ਥੈਂਕ ਯੂ